ਪਹਿਲਾਂ ਵੀ ਐਕਸੀਡੈਂਟ ਹੋਇਆ ਤੇ ਤੁਹਾਡਾ?
ਕਿਹਦਾ? ਮੇਰਾ ਕਿੱਥੋਂ ਆਇਆ?
ਹਾਂ।
ਉਹ ਪਹਿਲਾਂ ਹੀ ਲੱਗ ਅਲੱਗ ਹੋਇਆ।
ਹਾਂ, ਤੇ ਜੇ ਕਿਸੇ ਦਾ ਜਵਾਕ ਥੱਲੇ ਆ ਗਿਆ, ਫਿਰ ਕੌਣ ਜ਼ਿੰਮੇਦਾਰ ਆ?
ਉਹ ਜਵਾਕ ਥੱਲੇ ਆ ਬਾਈ, ਮੈਂ ਤਾਂ ਆਪਦੇ ਰੂਟ
ਨਹੀਂ, ਇਹ ਤਾਂ ਬਾਈ ਗੱਡੀ ਤੇ ਹੀ।
ਉਹ ਬਾਈ ਕੱਟ ਮਾਰਾਂ ਵਿੱਚੋਂ ਮੂਹਰੇ ਆ ਗਿਆ ਟਰਾਲਾ ਸਾਲਾ।
ਹਾਂ।
ਮਾਰ ਕੇ ਵਿਚਾਰੇ ਉਹਨੂੰ ਤਾਂ ਮਾਰ ਕੇ ਆਇਆ ਮੋਟਰਸਾਈਕਲ ਵਾਲੇ ਨੂੰ।
ਕਿਹੜੇ ਨੂੰ?
ਨਹੀਂ ਆਇਆ।
ਸਾਡਾ ਮਰਗਾੜ
ਤੋੜ ਦਿੱਤਾ ਗਿਆ।
ਮਰਗਾੜ ਤੋੜਿਆ ਪਿਆ।
ਮੋਟਰਸਾਈਕਲ ਮਾਰ ਕੇ ਆਇਆ।
ਨਹੀਂ, ਤੁਹਾਡਾ ਬਚਾਅ ਆ।
ਆਪਣਾ ਤਾਂ ਨਹੀਂ, ਸਾਈਡ ਦਾ ਸ਼ੀਸ਼ਾ ਟੁੱਟ
ਸਾਡੇ ਵੱਜੀ ਸ਼ੀਸ਼ਾ।
ਕਿੱਥੇ ਵੱਜੀ ਆ? ਦਿਖਾ ਤੇਰੀ ਬਾਂਹ ਤੇ।
ਆ ਦੇਖ ਯਾਰ, ਸਾਰਾ ਸ਼ੀਸ਼ਾ ਦੇਖ, ਸ਼ੀਸ਼ਾ ਸ਼ੀਸ਼ਾ ਗੱਡੀ 'ਚ।
ਇਹ ਇਹ ਬਾਈ ਕਿੱਧਰੋਂ ਆ ਰਿਹਾ ਸੀਗਾ ਇਹ?
ਇਹ ਇਧਰੋਂ ਇਧਰੋਂ ਹੀ ਆ ਰਿਹਾ ਸੀ।
ਇਹ ਇਧਰੋਂ ਆ ਰਿਹਾ ਸੀ।
ਅਸੀਂ ਸਾਹਮਣੇ
ਇੱਧਰੋਂ ਆ ਰਹੀ, ਮੈਂ ਉੱਧਰੋਂ ਆ ਰਿਹਾ ਸੀ।
ਗੱਡੀ ਲਾਈ ਹੋਈ ਸੀ ਜੀ ਇੱਥੇ।
ਇੱਧਰੋਂ ਆ ਰਿਹਾ ਸੀ।
ਨਹੀਂ, ਇਹ ਬਾਈ ਕਿੱਧਰੋਂ ਆ ਰਿਹਾ ਸੀ?
ਇੱਧਰੋਂ ਆਇਆ।
ਇਹ ਇਧਰੋਂ ਆ ਰਿਹਾ ਸੀ ਘਨੌਰ ਵਾਲੋਂ। ਤੁਸੀਂ ਕਿੱਧਰੋਂ ਆ ਰਹੇ ਸੀ?
ਇੱਧਰ ਲੱਗੀ ਆ, ਇੱਧਰ ਲੱਗੀ ਆ।
ਅੱਛਾ, ਉਧਰੋਂ ਰੋਂਗ ਸਾਈਡ ਮਾਰੀ ਜਾ ਕੇ ਤੁਹਾਡੇ।
ਹਾਂ, ਇਹਨੇ ਵਿੱਚ ਸਾਡੇ ਸਾਹਮਣੇ ਸਾਹਮਣੇ ਕਰਤੀ ਗੱਡੀ।
ਆਮਨੇ ਸਾਹਮਣੇ ਗੱਡੀ ਕਰਤੀ, ਬੰਦੇ ਨੂੰ ਓਵਰਟੇਕ ਕਰ ਰਿਹਾ।
ਬਚਾਉਂਦੇ ਬਚਾਉਂਦੇ ਥੱਲੇ ਤਾਰਤੀ, ਸ਼ੀਸ਼ਾ ਮਾਰਿਆ।
ਆਮਣੇ ਸਾਹਮਣੇ।
ਰਹਿਣ ਦੇ, ਬੱਸ ਆਈ ਦੀ, ਮੈਂ ਤਾਂ ਕੱਟ ਮਾਰ।
ਉਹ ਚਲੋ ਬੱਸ ਕਰ ਯਾਰ, ਬੱਸ ਤਾਂ
ਬਾਈ, ਤੇਰਾ ਵੀ ਨੁਕਸਾਨ ਹੋ ਸਕਦਾ ਸੀ ਯਾਰ।
ਤੇ ਬੱਸ ਨੂੰ ਕਰਨਾ ਓਵਰਟੇਕ, ਉਹ ਜਿਹੜੇ ਪੇ ਲੰਘ ਗਏ ਉਹਨਾਂ ਦੀ ਬੱਸ।
ਨਹੀਂ ਪਤਾ, ਮੈਂ ਜਾਣਾ
ਯਾਰ, ਕੋਈ ਠੀਕ ਹੈ, ਇਹਦੇ ਵਿੱਚ ਕੁਛ ਨਹੀਂ ਹੈ ਵੀਰੇ, ਕੋਈ ਉਹ ਮਸਲਾ ਨਹੀਂ, ਬਚ ਗਏ ਨਾ, ਜਾਨਾਂ ਬਚ ਗਈਆਂ।
ਕਿਸੇ ਦਾ ਕਿਸੇ ਦਾ ਜਵਾਕ ਥ- ਥੱਲੇ ਦੇ ਦੇਂਗਾ ਤੇ ਫਿਰ ਕੀ ਫਾਇਦਾ ਰਹੂਗਾ?
ਸਭ ਕੁਛ safe ਆ।
ਜੇ ਤੂੰ ਦਾਰੂ ਲਾਈ ਹੈ ਤੇ ਘੁੱਟ ਲਾ ਕੇ ਸੌਂ ਜਾ ਆਪਣੇ ਘ- ਘਰ। ਕਿਹੜਾ ਪਿੰਡ ਆ ਤੇਰਾ?
ਹਨਾ?
ਪਿੰਡ ਕਿਹੜਾ ਤੇਰਾ?
ਪਿੰਡ ਦੱਸ ਤੂੰ, ਕੌਣ ਕਿਸ ਨੂੰ ਮਾਰਦਾ?
ਨਹੀਂ, ਪਿੰਡ ਕਿਹੜਾ ਤੇਰਾ?
ਪਿੰਡ ਨਹੀਂ ਦੱਸਦਾ ਇਹਨੂੰ। ਇਹਨੂੰ ਫੜਾਓ ਯਾਰ।
ਗੱਡੀ ਨੰਬਰ ਪੰਜਾਬ ਨੰਬਰ ਆ ਗੱਡੀ।
ਇਹ ਤਾਂ ਪੁਲਿਸ ਨੂੰ ਫੋਨ ਕਰੋ ਤੇ ਇਹਨੂੰ ਫੜਾਓ ਬੰਦੇ ਨੂੰ।
ਕਿਉਂ?
ਕਿਸੇ ਦਾ ਜਵਾਕ ਦੇਊ ਥੱਲੇ ਤੇ।
ਹੋਰ ਅੱਗੇ ਵੀ ਕਰ ਸਕਦਾ ਯਾਰ।
ਨਹੀਂ, ਉਹ ਨਹੀਂ ਬੇਟੇ, ਗੱਲ ਸੁਣੋ, ਇੱਕ ਆਪਣਾ ਨਿਬੜ ਰਿਹਾ ਯਾਰ ਜੇ
ਨਹੀਂ ਨਹੀਂ, ਤਾਂ ਤਾਂ ਆਪਣਾ ਪਿੰਡ ਦਾ ਦੱਸ ਦੇ ਤੇਰਾ ਕਿਹੜਾ ਪਿੰਡ ਹੈ।
ਸੌਰੀ ਮੰਨਦੇ ਆ ਵੀ ਮੇਰੀ
ਸੌਰੀ ਤਾਂ ਮੰਨ ਤੂੰ, ਤੇਰਾ ਪਿੰਡ ਕਿਹੜਾ?
ਸੌਰੀ ਹੈ।
ਸਾਡੀ ਸੀਗੀ, ਅਸੀਂ ਥੱਲੇ ਆਮਣੇ
ਪਿੰਡ ਨਹੀਂ ਦੱਸਦਾ ਹੈ।
ਸੌਰੀ ਆ, ਸੌਰੀ ਤੋਂ ਬਾਅਦ ਉੱਪਰ ਦੀ ਹੋ ਸਕਦਾ।
ਨਹੀਂ, ਜੇ ਕਿਸੇ ਜੇ ਕਿਸੇ ਗਰੀਬ ਦਾ ਜਵਾਕ ਆ ਗਿਆ ਤੇ?
ਪੈਰੀ ਹੱਥ
ਪੈਰੀ ਹੱਥ ਨਾਲ ਕੀ ਹੋ ਜਾਏਗਾ ਯਾਰ?
ਇਹ ਤਾਂ ਸੌਰੀ ਮੰਨ ਲਓ ਯਾਰ।
ਤਿੰਨ ਗੱਡੀਆਂ ਤੂੰ।
ਕਿਸੇ ਬੰਦੇ ਦੀ ਕਦੇ ਗਲਤੀ ਹੋ ਸਕਦੀ ਹੈ।
ਚਲੋ ਗਲਤੀ ਮੰਨ ਲਾ ਤੂੰ, ਠੀਕ ਹੈ, ਗਲਤੀ ਮੰਨ ਲਿਆ। ਤੇਰਾ ਪਿੰਡ ਕਿਹੜਾ ਤੇਰਾ?
ਪਟਿਆਲਾ ਮੇਰਾ। ਇੱਕ ਜ਼ਿੰਦਗੀ 'ਚ ਇਨਸਾਨ ਦੀ ਗਲਤੀ ਹੋ
ਤੇ ਤੂੰ ਨੰਬਰ ਲਾ ਆਪਣੇ ਘਰ ਕਿਸੇ ਨੂੰ, ਨੰਬਰ ਗੱਲ ਕਰਾਣਾ ਇੱਕ ਨਾ ਕਿਸੇ ਨਾਲ ਲਾ ਕੇ।
ਮੋਬਾਈਲ ਤਾਂ ਅੰਦਰ ਰੱਖੇ ਹੋਏ ਆ।
ਕੋਈ ਵੀ ਤੇ ਤੇਰੇ ਨਾਲ ਅੱਗੇ ਹਾਦਸਾ ਹੋ ਸਕਦਾ, ਤੂੰ ਡਰਿੰਕ ਕੀਤੀ ਆ।
ਖੋਲਨੇ ਮੇਰੇ ਯਾਰ, ਇਸਮਾ ਕੀ ਆਇਆ ਖੋਲਨੇ।
ਖੋਲੇ, ਕੋਈ ਨਹੀਂ, ਗੱਲ ਕਰਾ ਦੇ, ਭੇਜ ਦੇ।
ਗੱਲ ਕਰਾ ਦੇ। ਹਾਂ।
ਸੌਰੀ।
ਇਹ ਨਹੀਂ, ਇਸਮਾ ਤਾਂ ਭਾਈ ਸਾਹਿਬ ਤੇਰੀ ਵੀ ਉਹ ਮੇਰੇ ਯਾਰ, ਤੇਰੇ
ਸੇਫ ਹੈ ਤੂੰ, ਹੋਰ ਕਿਤੇ ਗੱਲ ਤੇ
ਐਡਾ ਪੁਲਿਸ ਵਾਲਾ ਕੇਸ ਨਹੀਂ ਯਾਰ ਕੋਈ।
ਨਹੀਂ ਨਹੀਂ, ਪੁਲਿਸ ਤੇ ਜੇ ਤੇਰੇ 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 ਐਕਸੀਡੈਂਟ ਹੋ ਗਿਆ, ਫੇਰ ਤਾਂ ਘਰੇ ਫੋਨ ਕਰਨਗੇ।
ਮੇਰਾ ਗੱਡੀ
ਜੇ ਤੇਰੇ
ਤੇਰੇ ਵੀ ਸੱਟ ਲੱਗ ਜਾਂਦੇ ਆ, ਜ਼ਰੂਰੀ ਨਹੀਂ ਹੋਰ
ਨਹੀਂ, ਜੇ ਤੇਰੇ ਤੇਰੇ ਵੀ ਤੇਰੇ ਵੀ ਲੱਗ ਸਕਦੀ ਹੈ।
ਥੱਲੇ ਠੋਕ ਦੀ ਗੱਡੀ।
ਤੇਰੀ ਵੀ ਤਾਂ ਚੋਟ ਲੱਗ ਸਕਦੀ ਹੈ ਤੇਰੇ ਵੀ।
ਹਨਾ, ਮੈਂ ਗੱਲ ਸਰੋ ਆਪਾਂ ਗੱਲ ਕਰਦੇ ਹਾਂ ਜੋ।
ਨਹੀਂ।
ਸੱਟ ਤੇਰੇ ਵੀ ਲੱਗ ਸਕਦੀ ਹੈ।
ਭਾਈ ਸਾਹਿਬ, ਉਹ ਤਾਂ ਤੇਰੀ
ਸੌਰੀ, ਆਪਣੀ ਮਿੰਟ ਇੱਕ।
ਨਹੀਂ, ਤੂੰ ਗੱਲ ਗੱਲ ਤੇ ਕਰਾ ਆਪਣੇ ਘਰੇ ਫੋਨ ਲਾ ਕੇ।
ਮੰਨੋ, ਛੋਟਾ ਮੰਨੋ, ਸੌਰੀ। ਮੈਂ ਆਪਣਾ ਫੋਨ ਲੈ ਲਾਂ, ਮੈਨੂੰ ਫੋਨ ਮਿਲ ਗਿਆ ਆਪਣਾ।
ਤੇਰਾ ਫੋਨ ਵਿੱਚ ਪਿਆ ਗੱਡੀ ਦੇ।
ਗੱਡੀ ਨਹੀਂ ਮੈਂ
ਨਹੀਂ, ਸ਼ਰਾਬ ਪੀਤੀ ਹੈ ਤੂੰ?
ਕਿ ਮੈਂ ਨਹੀਂ ਪੀਤੀ।
ਹਾਂ, ਮੁਸ਼ਕ ਤੇ ਆ ਰਿਹਾ।
ਮੈਡੀਕਲ ਕਰਾ ਲੈ ਫਿਰ ਯਾਰ, ਚੱਲ ਮੈਡੀਕਲ ਕਰਾ ਲੈ, ਚੱਲ ਮੈਡੀਕਲ ਕਰਾ ਲੈ।
ਯਾਰ ਮੈਡੀਕਲ ਨੂੰ ਮੈਂ ਇੱਕ ਫੌਜੀ ਬੰਦਾ ਯਾਰ, ਤੂੰ ਮੇਰਾ ਕਿਹੜਾ ਮੈਡੀਕਲ ਕਰਾਉਣਾ ਹੈ?
ਫੌਜੀ ਯਾਰ, ਸ਼ਰਾਬ ਪੀ ਕੇ ਦੁਨੀਆ ਨੂੰ ਮਾਰੇਗਾ ਯਾਰ ਤੂੰ? ਆ ਕਿਵੇਂ ਗਿਰ ਗਿਆ ਤੂੰ ਇੱਥੇ? ਦੋ ਬੰਦੇ
ਫੌਜੀ ਹੈ ਕਿ ਪੁਲਿਸ ਹੈ?
ਗਿਰ ਨਹੀਂ ਗਿਆ ਜਦ ਮੈਂ
ਪਹਿਲੇ ਘਨੌਰ ਮਾਰ ਕੇ ਆਏ।
ਪੈਸਕੋ ਸਿਕਿਉਰਿਟੀ।
ਯਾਰ ਮੈਂ
ਬਚੂੰਗਾ ਹੀ, ਮੈਂ ਤਾਂ ਬਚਾਊਂਗਾ ਦੂਜੇ ਨੂੰ, ਮੈਂ ਤਾਂ ਦੂਸਰੇ ਨੂੰ ਬਚਾਊਂਗਾ।
ये देखो, ये भी आगे जो मार के आए हो,
ਮਾਰੇ।
ਹੈ, ਮੈਂ ਤਾਂ ਦੂਜੇ ਬੰਦੇ ਨੂੰ ਬਚਾਊਂਗਾ,
ये लो, ये भी मोटरसाइकिल मार के आगे।
ਨਹੀਂ ਬਚਾਂਬਾ ਕਿੱਥੇ ਯਾਰ?
ये लो, ਸਾਰੇ ਨੂੰ
ਮੈਂ ਦੇਖ ਮਾਰਾ ਤੋੜਦਾ ਮੂਹਰੇ ਤੇ ਮੋਟਰਸਾਈਕਲ ਮਾਰ ਕੇ ਗੱਡੀ ਯਾਰ।
ਛੇਤੀ ਹੋ, ਛੇਤੀ।
ਪਤਾ ਕਿਆ ਜੇ ਤੇਰੇ ਚੋ- ਚੋਟ ਲੱਗੀ ਵੀ ਚਲਾ ਨਾ ਗੱਡੀ ਨਾ ਚਲਾ, ਹੋਰ ਬੰਦਾ ਚਲਾ ਲੈ।
ਦੂਜੇ ਨੂੰ ਬਚਾਣਾ ਮੈਂ ਤਾਂ।
ਗੱਡੀ ਕੇ ਦਾਰੂ ਪੀ ਰੱਖੀ ਨਹੀਂ, ਪੂਰਾ ਰੱਜਿਆ ਪਿਆ ਹੈ।
ਕਿਆ ਲੋੜ ਹੈ ਮੈਂ
ਦੂਜੇ ਨੇ ਕੱਟ ਮਾਰਿਆ, ਮੈਂ ਲਾਤੀ ਥੱਲੇ, ਫਿਰ ਮੈਂ ਜਾਣ ਦੇ।
ਇਹਨੂੰ ਬੰਦੇ ਨੂੰ ਇੱਥੇ ਕਿਤੇ ਬਿਠਾ ਲਓ, ਠੀਕ ਹੈ? ਇਹਦੇ ਘਰੇ ਫੋਨ ਕਰੋ, ਠੀਕ ਆ?
ਕਿਉਂ ਕਰੋ ਯਾਰ ਤੂੰ ਆਹ ਧੱਕਾ ਨਹੀਂ ਮਾਰਨਾ ਬਾਈ ਫੌਜੀ
ਉਰੀ ਉਰੀ ਬਣਾ ਦੇ ਨੂੰ ਚੱਕੇ ਬਣਾ ਦੇ ਬਣਾ ਦੇ।
ਹਾਂ, ਇਹਦੇ ਜਾਂ ਇਹਦਾ ਪੁਲਿਸ ਨੂੰ ਫੋਨ ਕਰੋ ਜਾਂ ਕਿਸੇ ਦੇ ਘਰੇ ਕਰੋ।
ਪੁਲਿਸ ਨਹੀਂ ਕਰਨਾ।
ਕਿਸੇ ਦਾ ਨੁਕਸਾਨ ਕਰੂਗਾ ਇਹ।
ਕਿਉਂ ਕਰੂਗਾ?
ਹੂੰ ਕਿਸੇ ਦਾ ਬੱਚਾ ਦੇ ਦੇਗਾ।
ਮੈਨੂੰ ਗੱਡੀ ਚਲਾਉਣੀ।
ਹੁਣ ਤੇ ਕਾਰ ਆਉਂਦੀ ਸੀ, ਕਾਰ ਨਾਲ ਟਕਰਾ ਗਿਆ ਤੂੰ।
ਕਾਰ ਨਹੀਂ ਹੋਈ, ਮੈਂ ਥੱਲੇ ਗੱਡੀ ਲਾਤੀ, ਇੱਕਦਮ ਕੱਟ ਮਾਰਿਆ, ਇੰਨਾ ਕੱਟ ਮਾਰਨਾ ਸੀ, ਉਹ ਕੱਟ ਗਲਤ ਵੱਜ ਗਿਆ।
ਹੂੰ ਨਹੀਂ, ਗੱਡੀ ਤੇ ਤੁਹਾਡੀ ਅਹ, ਤੁਹਾਡਾ ਆਮੋ ਸਾਹਮਣਾ ਹੋਇਆ, ਇੱਕ ਦੂਜੇ 'ਚ ਵੱਜੇ ਆ ਤੁਸੀਂ।
ਆਮ ਸਾਹਮਣੇ ਹੀ ਹੋਇਆ। ਦੂਜੀ ਗੱਡੀ ਨਾ ਮੋਟਰਸਾਈਕਲ ਪਾਸ ਕਰ ਰਿਹਾ ਤਾ, ਮੈਂ ਜੇ ਮੈਂ ਸਾਈਡ ਲੈ ਲਈ ਮੋਟਰਸਾਈਕਲ ਖਤਮ ਹੋ ਜਾਊਗਾ, ਠੀਕ ਹੈ?
ਹੂੰ
ਉਹਦੇ ਟਾਇਰ ਥੱਲੇ ਵੀ ਆ ਸਕਦਾ, ਬੱਸਾਂ ਥੱਲੇ, ਤਾਂ ਮੈਂ ਕੱਟ ਮਾਰਿਆ ਸੀ, ਬਚਾ ਤਾਂ ਮੈਂ ਕਰਿਆ ਬਾਈ।
ਤੇਰੀ ਤੇਰੀ ਮਜਬੂਰੀ ਹੈ ਬਾਈ ਪੈਗ ਲਾ ਕੇ ਕਾਰ ਚਲਾਉਣੀ?
ਇਹਦੀ ਸੌਰੀ ਮੰਗ ਰਿਹਾ। ਮੈਂ ਕਿਤੇ ਜਾਣਾ ਫਿਰ ਜਾਣਾ
ਹੈਂ? ਨਹੀਂ, ਪੈਗ ਲਾ ਕੇ ਜਾਣਾ ਹੁੰਦਾ ਯਾਰ?
ਪੈਗ ਦਾਰੂ ਪੀ ਗਿਆ, ਦਾਰੂ ਪੀ ਗਿਆ ਮੇਰੇ, ਦਾਰੂ ਪੀ ਕੇ ਤਾਂ ਵੀ ਚਲਾਈ ਕਰਦੇ ਕਰ।
ਕਮਾਲ ਦਾ ਬੰਦਾ ਤੂੰ, ਕਿਸੇ ਦੀ ਜ਼ਿੰਦਗੀ ਨਾਲ ਕਿਉਂ ਖਿਲਵਾੜ ਕਰ ਰਿਹਾ?
ਮੈਂ ਕਿਸੇ ਨਾਲ ਖਿਲਵਾੜ ਨਹੀਂ ਕਰਿਆ ਵੀਰੇ, ਮੈਂ ਤਾਂ ਗੱਡੀ ਥੱਲੇ ਪਈ ਆ ਤਾਂ ਜੇ ਕਿਸੇ
ਹੂੰ
ਉਹ ਇਹ ਤਾਂ ਪਈ ਹੈ, ਮੈਂ ਬਤਾਵਾਂ, ਇਹ ਤਾਂ ਪਈ ਹੈ, ਚੱਲ ਪਈ ਠੀਕ ਹੈ, ਉਹ ਲੱਗ ਵੀ ਤਾਂ ਸਕਦੀ ਤੀ ਲੱਗ।
ਵੱਜਿਆ ਹੋਵਾਂ, ਮੈਂ ਕਿਸੇ ਵੱਜਿਆ ਹੋਵਾਂ, ਕਿਸੇ ਟਕਰਿਆ ਹੋਵਾਂ ਤਾਂ ਮੈਨੂੰ ਦੱਸੋ।
ਨਹੀਂ, ਆ ਆ ਬੱਚੇ ਦੇਖ, ਆ ਐਕਟਿਵਾ ਲੈ ਕੇ ਆਏ ਆ ਬੰਦੇ, ਬੱਚੇ ਚਲਾ ਰਹੇ ਆ, ਹੋਰ ਵੀ ਬਜ਼ੁਰਗ ਵੀ ਆ।
ਜੇ ਕਿਸੇ ਵੱਜਿਆ ਹੋਵਾਂ, ਨਹੀਂ ਨਹੀਂ, ਜੇ ਮੈਂ ਕਿਸੇ ਟਕਰਿਆ ਹੋਵਾਂ, ਕਿਸੇ ਵੱਜਿਆ ਹੋਵਾਂ, ਫਿਰ ਮੈਨੂੰ ਦੱਸੋ।
ਕਿਸੇ 'ਚ ਮਾਰ ਸਕਦਾ ਤੂੰ। ਹੂੰ ਉਹਨਾਂ 'ਚ ਵੱਜਾ ਤੇ ਹੈਗਾ ਤੂੰ ਕਾਰ 'ਚ।
ਨਾ ਨਾ, ਨਹੀਂ ਵੱਜਿਆ ਯਾਰ।
ਸ਼ੀਸ਼ਾ ਕਿੱਦਾਂ ਟੁੱਟ ਗਿਆ ਉਹ ਉਹਨਾਂ ਦਾ?
ਕਿਹਦਾ? ਫਿਰ ਮੇਰੀ ਗੱਡੀ ਊਂ ਥੱਲੇ ਵੜ ਜਾਂਦੀ।
ਹਾਂ, ਤੇ ਤੇਰੀ ਕਾਰ ਇੰਨੀ ਦੂਰ ਗਈ, ਅਕਸਰ ਤੇਜ਼ ਸੀ ਤਾਂ ਹੀ ਹੋਇਆ।
ਮੈਂ ਤਾਂ ਬੇਵਕੂਫ ਨਹੀਂ ਹੈਗਾ ਯਾਰ, ਇੱਕ ਸਾਥ ਵੀ ਦੇਣਾ ਚਾਹੀਦਾ ਕਿਸੇ ਬੰਦੇ ਦਾ। ਇਹ ਨਹੀਂ ਹੁੰਦਾ ਵੀ ਦੂਜੇ ਪਾਸੇ ਸਾਰੇ ਖੜੇ ਹੋ ਜਾ।
ਥਾਣਾ ਕਿਹੜਾ ਲੱਗਦਾ ਬਾਈ ਇੱਥੇ?
ਕਨੌਰ ਹੈ।
ਕਰੋ ਯਾਰ ਫੋਨ ਫਾਨ ਕਰੋ, ਨੰਬਰ ਦਿਓ ਕੋਈ।
ਚੱਲ ਫੋਨ ਫਾਨ ਨਾ ਕਰ, ਚੁੱਪ ਕਰ, ਆਪਣਾ ਸਮਝੌਤਾ ਹੋ ਗਿਆ, ਠੀਕ ਹੈ, ਸੌਰੀ।
ਹੂੰ ਹੂੰ ਕਾਹਦਾ ਸਮਝੌਤਾ ਆ?
ਤਾਂ ਚੁੱਪ ਕਰ ਜਾ।
ਹੂੰ
ਤੂੰ ਪੜ੍ਹਿਆ ਲਿਖਿਆ, ਮੈਂ ਵੀ ਪੜ੍ਹਿਆ ਲਿਖਿਆ।
ਮੈਂ ਪੜ੍ਹਿਆ ਲਿਖਿਆ ਤਾਂ ਹੈਗਾ ਯਾਰ, ਤੂੰ ਚੰਗਾ ਪੜ੍ਹਿਆ ਲਿਖਿਆ ਤੂੰ।
ਨਹੀਂ, ਚੁੱਪ, ਉਹਨੂੰ ਸਮਝਾ। ਮੈਂ ਤੈਨੂੰ ਇੱਕ ਵੀਰ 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 ਵਾਂਗੂ ਯਾਰ, ਇੱਧਰ ਆ ਜਾ, ਇੱਧਰ ਆਇਆ।
ਹਾਂ, ਨਹੀਂ ਨਹੀਂ,
ਹੱਥ ਬਹੁਤ ਕੜੇ ਨੇ ਮੇਰੇ।
ਹਟ ਜਾ, ਦੂਰ ਰਹਿ ਫਿਰ, ਨਾ ਟੱਚ ਨਾ ਕਰ ਮੈਨੂੰ।
ਨਹੀਂ, ਮੈਂ ਜੱਫੀ।
ਨੁਕਸਾਨ ਕਿਹਦਾ ਨੁਕਸਾਨ ਹੋਇਆ?
ਹਾਂ।